ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa & Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਅੱਜ ਦਾ। ਡਿਸਕਸ ਕਰਨਾ ਹੈ ਤੁਹਾਡੇ ਨਾਲ ਸਭ ਤੋਂ ਜ਼ਿਆਦਾ ਇਸ ਟਾਈਮ ਚਰਚਾ ਦੇ ਵਿੱਚ ਰਹਿਣ ਵਾਲਾ ਮੁੱਦਾ ਕਿ ਜਿਹੜੇ ਕੈਨੇਡਾ ਪਹੁੰਚ ਚੁੱਕੇ ਨੇ ਉਹਨਾਂ ਦਾ ਵੀ ਵੈਰੀਫਿਕੇਸ਼ਨ। I R C C ਮੇਲ ਭੇਜ ਕੇ ਡਾਕੂਮੈਂਟ ਰੀਸਬਮਿਟ ਕਰਨ ਵਾਸਤੇ ਕਹਿ ਰਹੀ ਹੈ, ਦੁਬਾਰਾ ਤੋਂ ਵੈਰੀਫਿਕੇਸ਼ਨ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਵੀਜ਼ੇ ਜਿਹੜੇ ਹੈ ਉਹ ਇਨਵੈਲਿਡ ਵੀ ਕੀਤੇ ਜਾ ਰਹੇ ਨੇ। ਇੱਥੋਂ ਤੱਕ ਕਿ ਡਿਪੋਰਟ ਕਰਨ ਤੱਕ ਦੀ ਵੀ ਨੌਬਤ ਆਈ ਹੈ। I R C C ਨੇ ਇੱਕ ਅੰਕੜਾ ਜਿਹੜਾ ਉਹ ਪੇਸ਼ ਕੀਤਾ ਹੈ। ਆਪਣੇ ਆਪ ਦੇ ਵਿੱਚ ਇਹ ਅੰਕੜਾ ਜਿਹੜਾ ਉਹ ਹੈਰਾਨ ਤੇ ਪਰੇਸ਼ਾਨ ਤੁਹਾਨੂੰ ਕਰ ਸਕਦਾ ਹੈ। ਮੇਰਾ ਮਕਸਦ ਇਸ ਵੀਡੀਓ ਦੇ ਵਿੱਚ ਤੁਹਾਨੂੰ ਨੈਗੇਟਿਵ ਕਰਨਾ ਨਹੀਂ, ਪਰ ਐਕਚੁਅਲ ਦੇ ਵਿੱਚ ਜੋ I R C C ਦੇ ਵੱਲੋਂ ਇੱਕ ਰਿਪੋਰਟ ਪਬਲਿਸ਼ ਹੋਈ ਹੈ, ਉਹ ਅੰਕੜੇ ਆਪਣੇ ਆਪ ਦੇ ਵਿੱਚ ਹੈਰਾਨ ਤੇ ਪਰੇਸ਼ਾਨ ਕਰਨ ਵਾਲੇ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। I R C C ਦੇ ਹਵਾਲੇ ਤੋਂ ਇੱਕ ਅੰਕੜਾ ਸਾਹਮਣੇ ਆਇਆ ਹੈ। ਇਸ ਦੇ ਵਿੱਚ I R C C ਨੇ ਇੱਕ information ਰਿਵੇਲ ਕੀਤੀ ਹੈ, ਜਿਹਦੇ ਵਿੱਚ ਇਹ ਕਿਹਾ ਹੈ ਕਿ ਦਸ ਹਜ਼ਾਰ ਫਰਾਡ ਸਟੂਡੈਂਟਸ ਦੇ ਐਕਸੈਪਟੈਂਸ ਲੈਟਰ ਜਿਹੜੇ ਹੈ ਉਹ ਇਸ ਸਾਲ ਮਿਲੇ ਨੇ, ਯਾਨੀ ਕਿ ਦਸ ਹਜ਼ਾਰ ਜਿਹੜੇ ਐਲ ਓ ਆਈ ਯਾਨੀ ਲੈਟਰ ਆਫ ਐਕਸੈਪਟੈਂਸ ਸੀਗੇ ਉਹ ਫੇਕ ਸੀਗੇ, ਯਾਨੀ ਕਿ ਉਹ ਫਰਾਡ ਸੀਗੇ। ਗਲੋਬਲ ਮੇਲ ਦੇ ਹਵਾਲੇ ਤੋਂ ਇਹ ਰਿਪੋਰਟ ਜਿਹੜੀ ਹੈ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ ਹਾਂ। ਗਲੋਬਲ ਮੇਲ ਇੱਕ ਬਹੁਤ ਟਰਸਟਡ ਇੰਸਟੀਟਿਊਸ਼ਨ ਹੈ, ਇੱਕ ਬਹੁਤ ਟਰਸਟਡ ਕਹਿ ਸਕਦੇ ਨਿਊਜ਼ ਅਦਾਰਾ ਹੈ ਕੈਨੇਡਾ ਦਾ। ਉਹਦੇ ਹਵਾਲੇ ਤੋਂ ਇਹ ਰਿਪੋਰਟ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ। ਦੱਸਿਆ ਜਾ ਰਿਹਾ ਹੈ ਕਿ ਪੰਜ ਲੱਖ ਡਾਕੂਮੈਂਟਸ ਜਿਹੜੇ ਆ ਉਹਨਾਂ ਨੂੰ ਰਿਵਿਊ ਕੀਤਾ ਗਿਆ ਦੋ ਹਜ਼ਾਰ ਚੌਵੀ ਦੇ ਵਿੱਚ ਤੇ ਇੱਕ ਸਟ੍ਰਿਕਟ ਵੈਰੀਫਿਕੇਸ਼ਨ ਮੇਜਰਸ ਦੇ ਅੰਡਰ ਇਹ ਜਿਹੜੇ ਪੰਜ ਲੱਖ ਐਪਲੀਕੇਸ਼ਨਸ ਨੇ ਉਹ ਨਿਕਲੇ ਨੇ। ਤੇ ਜਿਹੜੀ ਰਿਪੋਰਟ ਹੈ, ਜੇਕਰ ਉਹਦੇ ਤੇ ਯਕੀਨ ਕਰੀਏ ਤਾਂ ਅੱਸੀ ਪਰਸੈਂਟ, ਲਗਭਗ ਅੱਸੀ ਪਰਸੈਂਟ ਜਿਹੜੇ ਫੇਕ ਆਫਰ ਲੈਟਰ ਸੀਗੇ ਉਹ ਸੀਗੇ ਗੁਜਰਾਤ ਤੇ ਪੰਜਾਬ ਦੇ ਸਟੂਡੈਂਟਸ ਦੇ। ਦੁਬਾਰਾ ਇੱਕ ਰਿਪੀਟ ਕਰ ਦੇਣਾ, ਗੁਜਰਾਤ ਤੇ ਪੰਜਾਬ ਦੇ ਸਟੂਡੈਂਟ ਜਿਹੜੇ ਹੈ ਉਹ ਅੱਸੀ ਫੀਸਦੀ ਫੇਕ ਐਕਸੈਪਟੈਂਸ ਲੈਟਰ ਵਾਲੇ ਸੀਗੇ, ਯਾਨੀ ਕਿ ਜਿਹੜੇ ਪੰਜਾਬ ਤੋਂ ਜਾਂ ਗੁਜਰਾਤ ਤੋਂ ਫਾਈਲਿੰਗ ਹੁੰਦੀ ਹੈ ਉਹ 'ਤੇ ਖਾਸ ਨਜ਼ਰ ਜਿਹੜੀ ਹੈ ਉਹ ਹੈਗੀ ਹੈ I R C C the. Director General of I R C C International Student Branch ਦੇ ਵੱਲੋਂ ਇਹ ਪੁਸ਼ਟੀ ਕੀਤੀ ਗਈ ਹੈ ਕਿ ਵੈਰੀਫਿਕੇਸ਼ਨ ਪ੍ਰੋਸੈਸ ਦੇ ਵਿੱਚ ਫਰਾਡ ਯਾਨੀ ਫੇਕ ਡਾਕੂਮੈਂਟ ਜਿਹੜੇ ਹੈ ਉਹਦੇ ਦੋ ਪਰਸੈਂਟ ਕੇਸ ਸੀਗੇ ਤੇ ਇੱਕ ਪਰਸੈਂਟ ਜਿਹੜੇ ਹੈ ਉਹ ਕੈਂਸਲ ਐਡਮਿਸ਼ਨ ਦੇ ਕੇਸਿਸ ਸੀਗੇ, ਜਿਹੜੇ ਕਿ ਇਹ ਟੋਟਲ ਜਿਹੜੇ ਕਹਿ ਸਕਦੇ ਆ ਕਿ ਸਟਰੈਂਥ ਹੈ, ਉਹਦਾ ਹਿੱਸਾ ਬਣਦਾ ਹੈ। I R C C ਦੇ ਵੱਲੋਂ ਇੱਕ information ਇਹਦੇ ਵਿੱਚ ਹੋਰ ਸ਼ੇਅਰ ਕੀਤੀ ਗਈ ਹੈ ਕਿ ਰੀਸੈਂਟ ਦੇ ਵਿੱਚ ਜਿਹੜੀਆਂ ਆਪਾਂ ਖਬਰਾਂ ਸੁਣ ਰਹੇ ਸੀਗੇ ਕਿ ਮੇਲ ਆ ਰਹੀਆਂ ਨੇ, ਦੁਬਾਰਾ ਵੈਰੀਫਿਕੇਸ਼ਨ, ਦੁਬਾਰਾ ਡਾਕੂਮੈਂਟ ਸਬਮਿਟ ਕਰਨ ਦੀ ਰਿਕੁਐਸਟ, ਉਹਦੇ ਵਿੱਚ ਦੋ ਹਜ਼ਾਰ ਕੇਸਿਸ ਇਨਵੋਲਵ ਨੇ। ਇੰਡੀਆ, ਚਾਈਨਾ, ਵੀਅਤਨਾਮ, ਇਹਦੇ ਸਣੇ ਚੌਦਾਂ ਸੌ ਪਚਾਸੀ ਸਟੂਡੈਂਟ ਜਿਹੜੇ ਨੇ, ਉਹਨਾਂ ਦੇ ਫੇਕ ਡਾਕੂਮੈਂਟ ਨਿਕਲੇ ਆ ਤੇ ਇਹਨਾਂ ਦੀ ਐਂਟਰੀ ਰਿਫਿਊਜ਼ਲ, ਯਾਨੀ ਕਿ ਉਹ ਪਹੁੰਚ ਗਏ ਆ ਜਿਹੜੇ ਕੈਨੇਡਾ, ਉਹਨਾਂ ਦੀ ਉੱਥੇ ਰਿਫਿਊਜ਼ ਕੀਤੀ ਜਾ ਰਹੀ ਹੈ ਫਾਈਲ ਤੇ ਉਹਨਾਂ ਨੂੰ ਡੈਪੋਟੇਸ਼ਨ ਦੇ ਆਰਡਰ ਤੱਕ ਵੀ ਕੱਢੇ ਜਾ ਰਹੇ ਨੇ। ਸੋ ਇਹ ਰੀਸੈਂਟ ਰਿਸਪੌਂਡ ਆ, ਕਹਿ ਸਕਦੇ ਹਾਂ ਕਿ I R C C the fake documentation ਨੂੰ ਲੈ ਕੇ ਰੀਸੈਂਟ ਚੇਂਜਸ ਨੇ, ਗਵਰਨਮੈਂਟ ਨੇ ਜਿਹੜੇ ਨਵੇਂ ਨਾਰਮਸ ਲਏ ਨੇ, ਉਹਦੀ ਗੱਲ ਕਰ ਰਹੇ ਆਪਾਂ। ਉਸ ਤੋਂ ਬਾਅਦ ਜਿਹੜੇ ਐਲ ਓ ਆਈ ਵੈਰੀਫਿਕੇਸ਼ਨ ਦੀ ਜੇਕਰ ਓਵਰਆਲ ਗੱਲ ਕੀਤੀ ਜਾਵੇ, ਦਸੰਬਰ ਇੱਕ ਦੋ ਹਜ਼ਾਰ ਤੇਈ ਤੋਂ ਦਸੰਬਰ ਦੋ ਹਜ਼ਾਰ ਚੌਵੀ ਤੱਕ ਦਾ ਜਿਹੜਾ ਅੰਕੜਾ ਹੈ, ਉਹਦੇ ਵਿੱਚ ਲਗਭਗ ਨੀਅਰ ਬਾਈ ਪੰਜ ਲੱਖ ਉਨੱਤੀ ਹਜ਼ਾਰ ਲੈਟਰ ਆਫ ਐਕਸੈਪਟੈਂਸ ਜਿਹੜੇ ਆ, ਉਹਨਾਂ ਨੂੰ ਵੈਰੀਫਾਈ ਕੀਤਾ ਗਿਆ ਸੀਗਾ, ਜਿਹਦੇ ਵਿੱਚ ਸਤਾਰਾਂ ਹਜ਼ਾਰ ਵੀਜ਼ੇ ਜਿਹੜੇ ਇਨਵੈਲਿਡ ਤੇ ਕੈਂਸਲ ਕੀਤੇ ਗਏ ਨੇ। ਸੁਣਿਓ ਧਿਆਨ ਦੇ ਨਾਲ, ਦਸ ਹਜ਼ਾਰ ਫੇਕ ਐਲਓਆਈ ਸੀਗੇ, ਪਰ ਸਤਾਰਾਂ ਹਜ਼ਾਰ ਵੀਜ਼ੇ ਕੈਂਸਲ ਕੀਤੇ ਗਏ। ਕਿਸੇ ਦੇ ਐਲਓਏ ਦਾ ਇਸ਼ੂ ਸੀਗਾ ਤੇ ਕਿਸੇ ਦਾ ਹੋਰ ਕੋਈ ਇਸ਼ੂ ਸੀਗਾ ਫੇਕ ਡਾਕੂਮੈਂਟੇਸ਼ਨ ਨੂੰ ਲੈ ਕੇ। ਸੋ ਸਤਾਰਾਂ ਹਜ਼ਾਰ ਜਿਹੜੇ ਆ ਸਟੂਡੈਂਟ, ਉਹਨਾਂ ਦੀ ਫਾਈਲ ਜਿਹੜੀ ਹੈ ਉਹਨਾਂ ਨੂੰ ਡਿਨਾਈ ਕੀਤਾ ਗਿਆ ਹੈ। ਨਾ ਸਿਰਫ ਇਨਵੈਲਿਡ ਕੀਤਾ ਗਿਆ Visa, Visa ਲੱਗਾ ਲਗਾਇਆ ਵੀ, ਜਿਹੜਾ Visa ਲੱਗ ਸਕਦਾ ਸੀ, ਉਹਨੂੰ ਕੈਂਸਲ ਕੀਤਾ ਗਿਆ। ਉਸ ਤੋਂ ਬਾਅਦ ਆ ਜਾਂਦੇ ਆ ਇੱਕ ਹੋਰ ਜਿਹੜਾ ਕਹਿ ਸਕਦਾ ਕਿ ਇਨਵੈਸਟੀਗੇਸ਼ਨ ਚੱਲ ਰਿਹਾ ਹੈ, ਉਹ ਚੱਲ ਰਿਹਾ ਕਿ ਪਰਮਿਟ ਕੰਡੀਸ਼ਨ ਮੋਨੀਟਰਿੰਗ, ਯਾਨੀ ਕਿ ਜਿਹੜਾ ਪਰਮਿਟ, ਸਟੱਡੀ ਪਰਮਿਟ ਜਿਹੜਾ ਇਸ਼ੂ ਕਰ ਦਿੱਤਾ ਗਿਆ, ਉਹਦੀਆਂ ਜਿਹੜੀਆਂ ਟਰਮਸ ਕੰਡੀਸ਼ਨਸ ਨੇ, ਉਹਨਾਂ ਨੂੰ I R C C ਬਕਾਇਦਾ ਤੌਰ ਤੇ ਬਰੀਕੀ ਨਾਲ ਮੋਨੀਟਰ ਕਰ ਰਹੀ ਹੈ। Students who drop out or fail to meet permit condition face investigation and enforcement against action। ਯਾਨੀ ਕਿ ਜਿਹੜੇ ਵੀ ਸਟੂਡੈਂਟ ਆਪਣੀ ਸਟੱਡੀ ਡ੍ਰੌਪ ਕਰ ਦੇਣਗੇ ਜਾਂ ਫਿਰ ਜਿਹੜੀਆਂ ਉਹਨਾਂ ਦੀਆਂ ਰਿਕੁਆਇਰਮੈਂਟਸ ਨੇ, ਟਰਮਸ ਕੰਡੀਸ਼ਨਸ ਨੇ, ਉਹਨਾਂ ਨੂੰ ਮੀਟ ਨਹੀਂ ਕਰਨਗੇ, ਉਹਨਾਂ ਨੂੰ ਜ਼ਬਰਨ ਦੇਸ਼ ਦੇ ਵਿੱਚੋਂ ਕੱਢਿਆ ਜਾਵੇਗਾ, ਉਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਚਲਾਈ ਜਾਵੇਗੀ। ਸੋ ਹੁਣ ਤੁਸੀਂ ਜੇਕਰ ਪੂਰੀ ਰਿਪੋਰਟ ਤੇ ਆਪਾਂ ਜਾਂਦੇ ਹਾਂ, ਇਹਦਾ ਕਨਕਲੂਜਨ ਕੱਢਦੇ ਹਾਂ, ਤਾਂ ਜਿਹੜੀਆਂ ਮੇਲਸ ਆ ਰਹੀਆਂ ਨੇ ਉਹਨਾਂ ਨੂੰ ਸੀਰੀਅਸ ਲਿਓ। ਜਿਹੜੇ ਮੇਲ ਆ ਰਹੀ ਹੈ, ਉਹਦਾ ਪ੍ਰੋਪਰ ਰਿਪਲਾਈ ਤੁਹਾਨੂੰ ਕਰਨਾ ਚਾਹੀਦਾ ਹੈਗਾ। ਹੁਣ ਨਾ ਸਿਰਫ ਤੁਹਾਡਾ ਲੈਟਰ ਆਫ ਐਕਸੈਪਟੈਂਸ ਤੱਕ ਗੱਲ ਹੈ, ਲੈਟਰ ਆਫ ਐਕਸੈਪਟੈਂਸ ਦਸ ਹਜ਼ਾਰ ਨੇ, ਟੋਟਲ ਸਤਾਰਾਂ ਹਜ਼ਾਰ ਐਪਲੀਕੇਸ਼ਨਸ ਦੇ ਖਿਲਾਫ ਐਕਸ਼ਨ ਹੋਇਆ, ਯਾਨੀ ਕਿ ਸੱਤ ਹਜ਼ਾਰ ਉਹ ਵੀ ਐਪਲੀਕੇਸ਼ਨਸ ਨੇ ਜਿਨ੍ਹਾਂ ਨੇ ਫੇਕ ਡਾਕੂਮੈਂਟ ਯੂਜ਼ ਕੀਤੇ ਸੀਗੇ। ਉਸ ਤੋਂ ਬਾਅਦ ਜਿਹੜੇ ਕੈਨੇਡਾ ਪਹੁੰਚ ਗਏ, ਦੋ ਹਜ਼ਾਰ ਬੱਚਿਆਂ ਦੇ ਖਿਲਾਫ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਸ ਚੋਂ ਚੌਦਾਂ ਸੌ ਪਚਾਸੀ ਸਟੂਡੈਂਟ ਜਿਹੜੇ ਆ, ਜਿਹਦੇ ਵਿੱਚ ਇੰਡੀਆ ਦੇ, ਚਾਈਨਾ ਦੇ, ਵੀਅਤਨਾਮ ਦੇ ਬੱਚੇ ਵੀ ਸ਼ਾਮਲ ਨੇ। ਹਾਲਾਂਕਿ ਕੁਝ ਨਿਊਜ਼ਪੇਪਰ ਜਾਂ ਕੁਝ ਅਦਾਰੇ ਇਦਾਂ ਦੇ ਵੀ ਸੀ ਜਿਹੜੇ ਕਹਿ ਰਹੇ ਸੀ ਖਾਲੀ ਇੰਡੀਅਨ ਸਟੂਡੈਂਟ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਨਹੀਂ, ਉਦੋਂ ਮੈਂ ਇੱਕ ਵੀਡੀਓ ਬਣਾਈ ਸੀ, ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਮਿਲ ਜੂ, ਆਈ ਬਟਨ 'ਚੋਂ ਮਿਲ ਜੂ, ਜਾ ਕੇ ਦੇਖ ਲਿਓ। ਉਹ 'ਚੋਂ ਮੈਂ ਕਿਹਾ ਸੀਗਾ ਕਿ ਮੇਰੇ ਕੋਲ ਇੱਕ ਪਾਕਿਸਤਾਨੀ ਬੱਚੇ ਦਾ ਵੀ ਫੋਨ ਆਇਆ ਸੀ, ਜਿਹਦੇ ਵਿੱਚ ਉਹਨੇ ਕਿਹਾ ਸੀਗਾ ਕਿ ਭਾਈ ਮੈਨੂੰ ਵੀ ਵੈਰੀਫਿਕੇਸ਼ਨ ਦੀ ਮੇਲ ਆਈ ਹੈ। ਹਾਲਾਂਕਿ ਉਹਨੇ ਸ਼ੇਅਰ ਕਰਨ ਤੋਂ ਇਨਕਾਰ ਕੀਤਾ ਸੀਗਾ ਕਿ ਤੁਸੀਂ ਇੱਥੇ ਵੀਡੀਓ ਨਹੀਂ ਬਣਾਣੀ ਹੈਗੀ। ਬਟ ਜੇਕਰ ਓਵਰਆਲ ਦੇਖਿਆ ਜਾਵੇ ਤਾਂ ਜਿਹੜੇ ਉੱਥੇ ਬੱਚੇ ਆ, ਉਹਨਾਂ ਨੂੰ ਮੇਲਸ ਦਾ ਸਿਲਸਿਲਾ ਜਾਰੀ ਹੈ, ਉਹਨਾਂ ਦੀ ਰੀਵੈਰੀਫਿਕੇਸ਼ਨ ਜਿਹੜੀ ਹੈ ਉਹ ਹੋ ਰਹੀ ਹੈ। ਜਿਹੜੇ ਵੀ ਡਾਕੂਮੈਂਟ ਮੰਗੇ ਜਾਂਦੇ ਉਹ ਟਾਈਮ ਸਿਰ ਸਬਮਿਟ ਕਰ ਦਿਓ, ਨਹੀਂ ਤੇ ਤੁਹਾਡੇ ਖਿਲਾਫ ਕੋਈ ਅਜਿਹਾ ਐਕਸ਼ਨ ਨਾ ਹੋਵੇ, ਉਮੀਦ ਕਰਦੇ ਹਾਂ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਕਰਦੇ ਅਸੀਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਧੰਨਵਾਦ।